ਮੂਵੀ ਦਿਖਾਣਾ, ਮੂਵੀ
ਕੋਈ ਨਹੀਂ, ਕੋਈ ਨਹੀਂ।
ਕੀ ਹੋਇਆ ਕੀ ਉੱਥੇ?
ਧੱਕਾ ਕੀਤਾ ਜੀ ਇਹਨਾਂ ਨੇ, ਸ਼ਰੇਆਮ ਧੱਕਾ ਕੀਤਾ ਇਹਨੇ।
ਪ੍ਰੋਪਰ ਵੀਡੀਓ ਬਣੀ ਆ, ਵੀਡੀਓ ਬਣ ਕੇ ਗੁਰਦੁਆਰਾ ਸਾਹਿਬ ਬੋਲੀ ਹੋਈ ਆ।
ਕੋਈ ਵੀ ਧੱਕਾ ਹੋਇਆ ਜੀ।
ਇਹ ਜਿਹੜੀ ਇਹਨਾਂ ਨੇ ਕੰਪਲੇਂਟ ਦੇਣੀ ਆ ਦੇਣ, ਅਸੀਂ ਪ੍ਰੂਫ ਦਿੰਦੇ ਆ, ਅਸੀਂ ਪ੍ਰੂਫ ਦਿੰਦੇ ਆ।
ਮੈਂ ਜ਼ਮੀਨ ਜ਼ਮੀਨ ਮੈਂ ਪਾਉਣਾ, ਮੈਂ ਵੀਹ ਵੀਹ ਪਰਸੈਂਟ ਤੇ ਇਹਨੇ ਮੈਨੂੰ ਦੇਣ ਨੂੰ ਤਿਆਰ ਸੀ। ਮੈਂ ਕਿਹਾ ਵੀਹ ਪਰਸੈਂਟ ਬੋਲੀ ਪਾ ਕੇ ਦਿੰਦਾ, ਉਦੋਂ ਉੱਤੇ ਬੋਲੀ ਦੇਣ ਨੂੰ ਵੀ ਤਿਆਰ ਹਾਂ ਜੀ। ਮੈਂ ਜ਼ਮੀਨ ਮੈਂ ਖੁਦ ਬਾਹਰ ਰਿਹਾ, ਇਹ ਸ਼- ਸ਼- ਮਿਲੀ ਭੁਗਤ ਹੋਈ ਆ।
ਹੂੰ।
ਕੁਲਦੀਪ ਸਿੰਘ ਸੈਕਟਰੀ ਨੂੰ ਮੈਂ ਦਸ
ਕਿੰਨੇ ਪੰਚ ਆ ਜੀ ਤੁਹਾਡੇ ਉੱਥੇ? ਕਿੰਨੇ ਪੰਚ ਆ ਉੱਥੇ?
ਪੰਚ ਨੇ ਕੋਈ ਹੁਣ ਇੱਕ ਦੋ ਹੋਣਗੇ ਜੀ, ਸੱਤ ਪੰਚ ਨੇ ਜੀ।
ਨਹੀਂ ਨਹੀਂ, ਤੁਹਾਡੇ ਕੋਲ ਕਿੰਨੇ ਕੁੱਲ ਕੁੱਲ ਪਿੰਡ ਕਿੰਨੇ ਪੰਚ ਆ ਪਿੰਡ ਦੇ? ਸੱਤਾਂ ਪੰਜਾਂ ਵਿੱਚੋਂ ਕਿੰਨੇ ਪੰਚਾਂ ਨੂੰ ਪਤਾ ਬੋਲੀ ਹੋਈ ਆ?
ਪਤਾ ਹੀ ਨਹੀਂ ਜੀ ਸਾਡੇ ਮੇਰੇ ਕੋਲ ਚਾਰ ਪੰਚਾਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਜੀ, ਜਿਹੜੇ ਸਾਰ ਚਾਰ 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 ਪੰਚ ਖੜੇ ਆ ਜੀ।
ਪੰਚਾਇਤ ਮੈਂਬਰਾਂ ਨੂੰ, ਚਾਰ ਚਾਰ ਪੰਚਾਇਤ ਮੈਂਬਰਾਂ ਨੂੰ ਪਤਾ ਨਹੀਂ ਬੋਲੀ ਹੋਈ ਆ?
ਹਾਂ, ਨਹੀਂ, ਬਿਲਕੁਲ ਨਹੀਂ ਜੀ।
ਤੇ ਪਿੰਡ ਦੇ ਰਹਿੰਦੇ ਕਿ ਬਾਹਰ ਰਹਿੰਦੇ ਕਿਤੇ?
ਹਾਂ, ਪਿੰਡ ਪਿੰਡ ਦੇ ਪਿੰਡ ਦੇ ਜੀ, ਬਾੜਾ ਬਿਲਕੁਲ ਵੀ ਨਹੀਂ ਪਤਾ ਜੀ। ਧੱਕਾ ਕੀਤਾ ਕੁਲਦੀਪ ਸੈਕਟਰੀ ਨੇ ਧੱਕਾ ਕੀਤਾ,
ਬਾਈ ਜੀ, ਪੰਜ ਜਿਹੜੇ ਚਾਰ ਪੰਚ ਨੇ ਲਿਖ ਕੇ ਡੀਡੀਪੀਓ ਸਾਹਿਬ ਨੂੰ ਦੇ ਕੇ
ਹੂੰ।
ਹਾਂ,
ਆਏ ਹੋਏ ਨੇ ਵੀ ਅਸੀਂ ਸਰਪੰਚ ਨਾਲ ਸਹਿਮਤ ਨਹੀਂ, ਪੰਚਾਇਤ ਨਾਲ ਸਹਿਮਤ ਨਹੀਂ, ਬੀਡੀਓ ਸਾਹਿਬ ਨੂੰ ਦੇ ਕੇ ਆਏ
ਨਹੀਂ, ਤੁਸੀਂ
ਉਹ ਵੀ ਕਾਪੀ ਐਂਟਰੀ
ਹੋਏ ਨੇ ਜੀ।
ਪੰਚਾਇਤ ਮੈਂਬਰਾਂ ਨੂੰ ਨੋਟ ਕਰਾਇਆ ਜੀ ਵੀ ਬੋਲੀ ਅੱਜ?
ਆਈ ਨਹੀਂ ਯਾਰ।
ਹਾਂਜੀ ਬਿਲਕੁਲ
ਸਾਰੇ ਪੰਚਾਇਤ ਮੈਂਬਰ ਸੱਤਾਂ ਨੂੰ
ਹੈਂ,
ਬਿਲਕੁਲ ਜੀ, ਇਹ ਤਾਂ ਲਿਖ ਕੇ ਦੇ ਕੇ ਜੀ ਕਹਿੰਦੇ ਅਸੀਂ ਤਾਂ ਕੰਮ ਹੀ ਨਹੀਂ ਕਰਨਾ ਹੈਗਾ।
ਇਹ ਲਿਖਿਆ ਹੈਗਾ ਤੁਹਾਡੇ ਕੋਲ ਕੰਮ ਲਿਖਿਆ
ਕਿਹੜੀ ਤਰੀਕ ਦਾ?
ਬਿਲਕੁਲ ਆ ਜੀ, ਬਿਲਕੁਲ ਆ।
ਵੀ ਇਹਨੇ ਕੀ ਕਹਿਣਾ ਸੀ, ਪੰਚਾਇਤ ਵਿੱਚੋਂ ਕੰਮ ਹੀ ਨਹੀਂ ਕਰਨਾ?
ਨਾ ਆਹ ਰਿਟਰਨ ਦੇ ਵਿੱਚ ਪਿਆ ਸਭ ਕੁਝ ਤੁਹਾਨੂੰ ਦੇ ਦਿੰਦਾ ਜੀ। ਕੋਈ ਐਂ ਥੋੜ੍ਹਾ ਵੀ ਕੋਈ ਖਾਨਾ ਪੂਰਤੀ ਆ।
ਕੋਈ ਖਾਦਾ ਸਭ ਧੱਕਾ ਹੋਇਆ ਜੀ ਇਹ।
ਹਾਂ, ਕੋ ਹੈ ਨਹੀਂ ਯਾਰ।
ਅਸੀਂ ਵੀਹ ਪਰਸੈਂਟ ਵੀਹ ਪਰਸੈਂਟ ਬੋਲੀ ਜੋ ਸਰਕਾਰ ਨੇ ਕਿਹਾ ਸੀ, ਉੱਤੇ ਵੀ ਬੋਲੀ ਦੇਣ ਨੂੰ ਤਿਆਰ ਹਾਂ ਜੀ।
ਬੋਲੀ ਹੋਈ ਕਿੱਥੇ ਸਰਪੰਚ ਸਾਹਿਬ ਪਿੰਡ ਦੇ ਵਿੱਚ?
ਕਿਹੜੀ ਕਿਹੜੀ ਤਰੀਕ ਨੂੰ ਆਈ ਆ
ਗੁਰਦੁਆਰਾ ਸਾਹਿਬ ਮੂਹਰੇ ਜੀ, ਜਿੱਥੇ ਆਮ ਹੁੰਦੀ ਆ, ਅੱਗੇ ਹੁੰਦੀ ਆ, ਪਹਿਲਾਂ ਹੁੰਦੀ ਹੈ।
ਬਿਲਕੁਲ ਨਹੀਂ ਜੀ ਹੋਈ ਉੱਥੇ,
ਗੁਰਦੁਆਰਾ ਸਾਹਿਬ 'ਚ ਹੋਈ ਆ?
ਹਾਂਜੀ
ਉੱਥੇ ਬਿਲਕੁਲ ਨਹੀਂ ਹੋਈ,
ਗੁਰਦੁਆਰਾ ਸਾਹਿਬ 'ਚ?
ਬਿਲਕੁਲ।
ਨਹੀਂ ਹੋਈ ਜੀ। ਵੀਡੀਓ ਵੀਡੀਓ ਦਿਖਾ ਲਓ ਜੀ।
ਗੁਰਦੁਆਰਾ ਸਾਹਿਬ ਤੋਂ ਬਾਹਰ ਜੀ ਸਾਡੇ ਇੱਕ ਸੱਥ ਬਣੀ ਹੋਈ ਆ, ਚੌਂਤਰਾ ਜਿਹਾ ਬਣਿਆ ਹੋਇਆ ਜੀ, ਉੱਥੇ ਚੇਅਰਾਂ ਸੀਟਿੰਗ ਲੱਗੀ ਹੋਈ ਆ, ਸਾਰਾ ਕੁਝ ਵੀਡੀਓ ਹੈਗੀ ਆ ਬ- ਬਕਾਇਦਾ ਸਾਰੀ ਹੋਈ ਆ, ਤੁਹਾਨੂੰ ਦਿਖਾ ਦਿੰਦੇ ਆ ਜੀ।
ਯਾਰ? ਮੈਂ ਤਾਂ ਐਂਟਰੀ ਕਰਾਈ ਆ ਬਾ ਤੇਰਾਂ ਛੇ ਤੱਕ ਨੂੰ ਐਂਟਰੀ ਹੋ ਗਈ, ਉਹ ਤਾਂ ਕੋਈ ਵੀ ਨਹੀਂ ਐਂਟਰੀ ਆਈ ਯਾਰ।
ਵੀਹ ਪਰਸੈਂਟ ਸਰਕਾਰ ਨੇ ਕਹੀ ਆ, ਇਹਨਾਂ ਨੂੰ ਪੁੱਛੋ ਜੀ ਕੀ ਰੇਟ ਚੜੀ ਆ ਬੋਲੀ।
ਹਾਂ,
ਮੈਂ ਵੀਹ ਪਰਸੈਂਟ ਕਿਹਾ ਸਰਕਾਰ ਨੇ, ਮੈਂ ਤੀਹ ਪਰਸੈਂਟ ਬੋਲੀ ਦੇ ਕੇ ਦੇਣ ਨੂੰ ਤਿਆਰ ਖੜਾ। ਮੈਂ ਜ਼ਮੀਨ ਨੂੰ ਬਾਹਰ ਰਿਹਾ,
ਉਹ ਯਾਰ ਕਾਹਨੂੰ ਆਈ ਯਾਰ?
ਹੂੰ।
ਹਜੇ ਤੱਕ ਖਾਤੇ 'ਚ ਪੈਸੇ ਵੀ ਨਹੀਂ ਗਏ ਹੋਣੇ, ਇਹ ਵੀ ਪੁੱਛ ਲਓ ਜੀ।
ਹੈਂ,
ਗਵਰਨਮੈਂਟ ਦੇ ਆਸ ਪੰਚਾਇਤ ਦੇ ਖਾਤੇ 'ਚ ਪੈਸੇ ਵੀ ਨਹੀਂ ਗਏ।
ਚੱਲ ਮੈਂ ਦੇਖ ਲੈਣਾ, ਦੇਖ ਲੈਣਾ ਮੈਂ।
ਮੈਂ ਨਗਦ ਪੈਸੇ ਦੇਣ ਨੂੰ ਤਿਆਰ ਖੜਾ ਜੀ।
ਕਿਹੜੀ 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 ਕਹਿੰਦੀ?
ਅੱਛਾ ਜੀ।
ਨਗਦ ਹੁਣੇ ਪੱਚੀ ਪਰਸੈਂਟ ਮੈਂ ਪਾ ਕੇ ਦਿੰਦਾ ਜੀ, ਨਗਦ ਰੁਪਈਏ ਦਿੰਦਾ। ਕੁਲਦੀਪ ਕੁਲਦੀਪ ਸਿੰਘ ਸੈਕਟਰੀ ਨੂੰ ਨਾ ਬਿਲਕੁਲ ਵੀ ਨਹੀਂ ਕਰਾਈ ਜੀ।
ਪਿੰਡ ਦੇ ਵਿੱਚ ਅਨਾਉਂਸਮੈਂਟ ਨਹੀਂ ਕਰਾਈ ਗਈ? ਪਿੰਡ 'ਚ ਅਨਾਉਂਸਮੈਂਟ ਨਹੀਂ ਕਰਾਈ ਗਈ?
ਤੁਸੀਂ ਪਿੰਡ ਕੱਟ ਕਰ ਲਓ, ਪੁਰਾਣੇ ਸਰਪੰਚਾਂ ਨੂੰ ਪੁੱਛ ਲਓ, ਕਿਸੇ ਨੇ ਲੌਸਮੈਂਟ ਨਹੀਂ ਕਰਾਈ ਜੀ।
ਸਾਰਾ ਕੁਝ ਹੋਇਆ ਜੀ, ਸਾਰਾ ਕੁਝ
ਚੌਕੀਦਾਰ ਦੇ ਕਿਸੇ ਸਾਈਨ ਦਿਖਾ ਦੇਣ ਮੈਨੂੰ ਵੀ ਸਰ ਸਾਈਨ ਹੋਏ ਉਹਦੇ ਆਹ ਦਿਖਾ ਦੇਣ ਮੈਨੂੰ, ਹੱਥ ਖੜਾ ਸਰਪੰਚ ਸਾਹਿਬ, ਮੈਨੂੰ ਚੌਕੀਦਾਰ ਦੇ ਸਾਈਨ ਦਿਖਾ।
ਸੈਕਟਰੀ ਸਾਹਿਬ, ਹੋਇਆ ਚੌਕੀਦਾਰ ਦੇ ਸਾਈਨ ਜੀ?
ਕਿਹਦੇ
ਬੋਲੀ ਲੌਸਮੈਂਟ
ਚੌਕੀ
ਕਿਹਦੇ ਉੱਪਰ ਜੀ?
ਲੌਸਮੈਂਟ ਤੇ ਦੱਸੋ ਜੀ, ਚੌਕੀਦਾਰ ਸਾਈਨ
ਗੌਰਮੈਂਟ ਚੌਕੀਦਾਰ ਦੇ ਸਾਈਨ ਹੋਏ ਆ ਜੀ?
ਨਹੀਂ, ਸਾਈਨ ਸਾਈਨ ਤਾਂ ਕੋਈ ਕਰਾਉਣਾ ਹੁੰਦਾ ਜੀ, ਉਹਦਾ ਨਾਮ ਤੁਹਾਨੂੰ ਮਾਈਕ 'ਚ ਬੋਲਣਾ, ਸਾਈਨ ਤਾਂ ਕੋਈ ਮਤਲਬ ਨਹੀਂਗਾ।
ਨਾ ਉਹਦਾ ਕੋਈ ਨਹੀਂ ਹੋਈ, ਲੌਸਮੈਂਟ ਹੀ ਨਹੀਂ ਹੋਈ ਜੀ।
ਨਹੀਂ, ਇਹ ਤਾਂ ਹੁਣ ਇਹਨਾਂ ਨੇ ਕਰਾਉਣੀ, ਮੈਂ ਥੋੜਾ ਕਰਾਉਣੀ ਜਾ ਕੇ ਯਾਰ।
ਡਾਊਨਲੋਡ
ਇਹ ਤਾਂ
ਸੈਕਟਰੀ ਸਾਹਿਬ,
ਹੋਈ ਆ ਜੀ, ਹੋਈ ਆ ਕਿਉਂ ਨਹੀਂ?
ਪਿੰਡ ਵਾਲੇ ਕਰਾਈ, ਇਹਨਾਂ ਨੇ ਕਰਾਈ ਆ।
ਸੈਕਟਰੀ ਸਾਹਿਬ ਤੁਸੀਂ ਮੈਨੂੰ ਬੋਲ ਮੈਨੂੰ ਮੈਨੂੰ ਤੇਰਾਂ ਤਰੀਕ ਨੂੰ ਮੈਨੂੰ ਕੀ ਗੱਲ ਕਹੀ ਸੀ?
ਹੂੰ
ਤੁਸੀਂ ਕੀ ਗੱਲ ਕਹੀ ਸੀ ਸੈਕਟਰੀ ਸਾਹਿਬ? ਤੁਹਾਡੇ ਫੋਨ ਤੇ ਮੇਰੇ ਨਾਲ ਗੱਲ ਹੋਈ ਸੀ। ਮੈਂ ਕਿਹਾ ਬੋਲੀ ਤੁਸੀਂ ਕਹਿੰਦੇ ਕਰਾਉਣੇ ਵੋਟਾਂ ਤੋਂ ਬਾਅਦ ਕਰਾਵੇਂ, ਉਨੀ ਦੇ ਵਿੱਚ ਬੀਜੀ ਆ।
ਤੁਹਾਨੂੰ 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 ਸੌ ਵਾਰ ਨੂੰ ਕਿਹਾ ਜੀ ਮੈਂ ਮੈਂ ਤੁਹਾਨੂੰ ਸੌ ਵਾਰ ਨੂੰ ਕਿਹਾ ਵੀਰੇ ਵੀ ਸੋਲਾਂ ਬੋਲੀ ਕਰਨੀ ਆਪਾਂ ਨੇ।
ਇਹ ਸੈਕਟਰੀ ਸਾਹਿਬ ਨੇ ਮੈਨੂੰ ਫੋਨ ਤੇ ਗੱਲ ਕਹੀ ਸੀ। ਹੈਂ ਜੀ, ਬਿਲਕੁਲ ਨਹੀਂ ਜੀ, ਇਹਨੇ ਨਾ ਮੈਨੂੰ ਕਾਲ ਕੀਤੀ। ਮੈਂ ਕਿਹਾ ਜੀ ਮੈਂ ਜ਼ਮੀਨ ਬਾਹਰ ਰਿਹਾ, ਮੈਂ ਚੌਦਾਂ ਇਹ ਕਹਿੰਦੇ ਪੰਦਰਾਂ ਤੋਂ, ਮੈਂ ਕਿਹਾ ਜੀ ਮੈਂ ਚੌਦਾਂ ਤਰੀਕ ਨੂੰ ਮੈਂ ਜ਼ਮੀਨ ਖਾਲੀ ਕੀਤੀ।
ਚਲੋ ਤੁਸੀਂ ਲਿਖ ਕੇ ਦੇ ਦਿਓ ਆਪਣੀ ਜੋ ਵੀ ਹੈਗਾ ਹੁੰਦਾ ਕੋਈ ਲਿਖ ਕੇ ਦੇਣ, ਕੋਈ ਗੱਲ ਨਹੀਂ ਜੀ, ਅਸੀਂ ਜਵਾਬ ਦੇਵਾਂਗੇ। ਸਾਡੇ ਕੋਲ ਪ੍ਰੂਫ ਹੈਗੇ ਨੇ, ਅਸੀਂ ਸ਼ਰੇਆਮ ਬੋਲੀ ਕੀਤੀ ਆ, ਓਪਨ ਕੀਤੀ ਆ।
ਨਹੀਂ, ਉਹ ਬੰਦਾ ਕਹਿੰਦਾ ਜੀ, ਕਹਿੰਦੇ ਮੈਂ ਤੀਹ ਪਰਸੈਂਟ ਦੇ ਵਾਪਸ ਜਿੰਨੇ ਬਾਬਾ ਮੈਂ ਦੇਣ ਨੂੰ ਤਿਆਰ ਹਾਂ ਜੀ।
ਮੈਂ ਤੀਹ ਪਰਸੈਂਟ ਵੀ ਨਹੀਂ ਲੈਣ ਨੂੰ ਤਿਆਰ ਹਾਂ ਜੀ ਬੋਲੀ ਤੇ।
ਨਹੀਂ, ਹੁਣ ਹੁਣ ਤਾਂ ਬੋਲੀ ਹੋ ਗਈ, ਰਿਕਾਰਡਿੰਗ ਹੋ ਗਈ ਸਾਰੀ, ਚੈੱਕ ਸਾਰੇ ਆ ਗਏ
ਇਹ ਜੇ- ਇਹਨਾਂ ਨੂੰ ਪੁੱਛੋ ਜੀ ਕਿਆ ਪਰਸੈਂਟ ਤੇ ਹੋਈ ਆ, ਦੱਸੋ ਕਿੰਨੇ ਚ ਟੁੱਟੀ ਆ ਬੋਲੀ,
ਕਿੰਨੇ ਪਰਸੈਂਟ ਦੇ ਬਾਬਾ ਦੀ ਬੋਲੀ ਜੀ?
ਜਿਹਨੂੰ ਵੱਧ ਕੀਤੀ ਅਗਲੇ ਸਾਲ ਨਾਲੋਂ
ਨਹੀਂ ਨਹੀਂ, ਦਸ ਪਰਸੈਂਟ, ਪੰਜ ਪਰਸੈਂਟ, ਵੀਹ ਪਰਸੈਂਟ,
ਦੱਸੋ ਕਿੰਨੇ ਚ ਟੁੱਟੀ ਆ?
ਦਸ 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 ਪਰਸੈਂਟ ਕੀਤੀ ਆ।
ਦਸ ਪਰਸੈਂਟ।
ਵੀਹ ਪਰਸੈਂਟ ਤਾਂ ਗਵਰਨਮੈਂਟ ਕਹਿੰਦੀ ਆ ਜੀ।
ਸਰਕਾਰ ਵੱਲੋਂ
ਨਹੀਂ ਤੁਸੀਂ ਮੌ- ਨਹੀਂ ਮੌਕੇ ਤੇ ਆ ਜਾਂਦੇ ਯਾਰ।
ਮੈਂ ਮੌਕੇ ਤੇ ਮੈਂ ਕਿੰਨੀ ਵਾਰ ਤੁਹਾਨੂੰ ਫੋਨ ਕੀਤਾ, ਬੋਲੀ ਰੱਖੀ ਮੈਂ ਅਪ੍ਰੈਲ ਦੇ ਵਿੱਚ ਬੋਲੀ ਰੱਖੀ ਇਹਨਾਂ ਨੇ ਬਾਈ ਅਪ੍ਰੈਲ ਨੂੰ।
ਕੱਲ ਨਹੀਂ, ਕੱਲ ਕੱਲ ਤੁਹਾਡਾ ਫੋਨ ਆਇਆ ਪ੍ਰਧਾਨ ਜੀ? ਹੈਲੋ
ਸੈਕਟਰੀ ਸਾਹਿਬ, ਸੈਕਟਰੀ
ਇਹ ਸੈਕਟਰੀ ਸਾਹਿਬ ਗਏ ਪਿੰਡ ਜੀ ਬਾਈ
ਹੈਲੋ ਹੈਲੋ, ਇੱਕ ਮਿੰਟ, ਇੱਕ ਮਿੰਟ
ਸਾਹਿਬ,
ਅਪ੍ਰੈਲ ਮੈਂ ਉੱਥੇ ਬੈਠਾ ਸੀਗਾ,
ਬਾਈ ਜੀ, ਤੁਸੀਂ ਤੁਸੀਂ ਕੱਲ ਇੱਕ
ਸੈਕਟਰੀ ਸਾਹਿਬ, ਦੇਖੋ
ਇਹ ਇਹ ਗੇੜਾ ਕੱਢ ਕੇ
ਮਿੰਟ, ਇੱਕ ਮਿੰਟ,
ਜੀ, ਆਪਾਂ
ਮੁੜਿਆ ਜੀ।
ਮੈਨੂੰ ਜਵਾਬ ਦੇਣਾ। ਤੁਸੀਂ ਤੁਸੀਂ ਕੱਲ ਮੈਨੂੰ ਫੋਨ ਕੀਤਾ?
ਕਾਹਦੇ ਬਹਿਸਬਾਣੀ ਕਰਨੀ ਆ? ਦਰਗਾਹ ਦੇਣ, ਅਸੀਂ ਆਪਾਂ ਜਵਾਬ ਦੇ ਦਾਂਗੇ ਗੱਲ।
ਕੱਲ ਤੁਸੀਂ ਮੈਨੂੰ ਫੋਨ ਕੀਤਾ?
ਹਾਂਜੀ, ਮੈਂ ਤੁਹਾਨੂੰ ਤੁਸੀਂ ਮੈਨੂੰ ਫੋਨ ਨਹੀਂ ਕੀਤਾ ਜੀ?
ਕੱਲ ਤੁਸੀਂ ਫੋਨ ਕੀਤਾ ਮੈਨੂੰ? ਯਾਰ ਮੈਂ ਕਿਹਾ ਸੋਮਵਾਰ ਬੋਲੀ ਕਰਨੀ ਆ।
ਨਹੀਂ, ਬਿਲਕੁਲ ਨਹੀਂ ਜੀ ਕੀਤਾ।
ਗਲਤ ਗੱਲ ਹੈ ਜੀ, ਝੂਠ ਬੋਲੀ ਜਾਂਦਾ ਮੈਂ।
ਇਹਨਾਂ ਨੇ ਵੋਟਾਂ ਤੋਂ ਉੱਨੀ ਤਰੀਕ ਤੋਂ ਬਾਅਦ ਕਿਹਾ ਸਾਨੂੰ ਵੋਟਾਂ ਬੋਲੀ ਕਰਾਉਣ
ਸਰਕਾਰ ਦੇ ਕੋਈ ਨੋਰਮਸ ਹੈਗੇ ਸੈਕਟਰੀ ਸਾਹਿਬ ਵੀ ਵੀਹ ਪਰਸੈਂਟ ਤੋਂ ਵੱਧ ਬੋਲੀ ਹੋਣੀ ਚਾਹੀਦੀ ਹੈ?
ਚਲੋ ਕੋਈ ਗੱਲ
ਕੋਈ ਨੋਰਮਸ ਹੈਗੇ ਇਸ ਸਰਕਾਰ ਦੇ?
ਨਹੀਂ, ਸਾਰੀ ਗੱਲ
ਹੈਗੇ ਸਰਕਾਰ ਦੇ ਜੀ।
ਇੱਕ ਮਿੰਟ।
ਸਾਰੇ ਸਾਰੇ ਹੈ ਜੀ, ਪਹਿਲਾਂ ਪੰਜ ਵੀ ਆ, ਦਸ ਵੀ ਆ ਤੇ ਵੀਹ ਪਰਸੈਂਟ ਆ।
ਹਾਂਜੀ, ਪਹਿਲੀ ਬੋਲੀ ਸੀ ਕਿ ਦੂਜੀ ਵਾਰ ਹੋਈ ਜੀ ਇਹ?
ਆਪਣੀ ਪੰਜ ਤੇ ਹੋਈ ਹੈ ਜੀ, ਆਪਣੀ ਪੰਜ ਤੇ ਹੋਈ ਹੈ, ਪੰਜ ਤੇ ਹੋਈ।
ਆ- ਆਪਣੀ ਆਪਣੀ ਕਿੰਨੀ ਆ? ਪੰਜ ਪਰਸੈਂਟ। ਤੀਜੀ ਬੋਲੀ ਆ ਸਾਰਾ ਆਪਣੀ।
ਇਹ ਸੀ ਜੀ ਉਹ ਦੋ ਵਾਰ ਕੈਂਸਲ ਹੋ ਚੁੱਕੀ ਹੈ।
ਹਾਂਜੀ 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 ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਅਸੀਂ ਬਕਾਇਦਾ ਪ੍ਰੋ ਜੋ ਸਰਕਾਰ ਦੀ ਹਦਾਇਤਾਂ ਨੂੰ ਉਹਦੇ ਨਾਲ ਕੰਮ।
ਪਹਿਲਾਂ ਦੋ ਬੋਲੀ ਦਾ ਕੈਂਸਲ ਦਾ ਪਤਾ ਤੁਹਾਨੂੰ?
ਬਿਲਕੁਲ ਨਹੀਂ ਜੀ ਪਤਾ, ਬਿਲਕੁਲ ਨਹੀਂ ਪਤਾ ਜੀ।
ਇਹ ਤੁਹਾਨੂੰ ਐਵੇਂ ਕਹੀ ਜਾਂਦੇ ਨੇ।
ਸੈਕਟਰੀ ਸਾਹਿਬ ਨੂੰ ਅਸੀਂ ਫੋਨ ਕੀਤਾ, ਇਹਨਾਂ ਨੇ ਕਦੇ ਨਹੀਂ ਮੈਨੂੰ ਦੋ ਮੇਰੀ ਕਾਲ ਰਿਕਾਰਡ ਪਿੱਛੇ ਵੀ ਕਢਾ ਕੇ ਦੇਖ ਲਓ, ਠੀਕ ਨਹੀਂ ਜੀ?
ਚਲੋ ਲਿਖ ਕੇ ਦੇ ਦਿਓ ਫਿਰ, ਕੋਈ ਗੱਲ ਨਹੀਂ ਸਰ।
ਇਹਨਾਂ ਨੇ ਮਿਲ ਕੇ ਮੈਂ ਪੱਚੀ।
ਦਰਖਾਸਤ ਦਿਓ, ਅਸੀਂ ਜਵਾਬ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਸਿੰਘ ਜੀ, ਪਿੰਡ ਬਰਮਾ। ਸਾਡੇ ਪੰਚਾਇਤੀ ਜ਼ਮੀਨ ਮੈਂ ਵਾਹ ਰਿਹਾ ਜੀ, ਪਿਛਲੇ ਸਾਲ ਠੇਕੇ ਤੇ ਲੱਤੀ ਸੀਗੀ ਜੀ। ਇਸ ਵਾਰ ਅਸੀਂ ਬੋਲੀ ਕਰਾਉਣ ਦੀ ਤਰੀਕਾ ਰੱਖਿਆ, ਪੁੱਛਦੇ ਸੀਗੇ ਸੈਕਟਰੀ ਸਾਹਿਬ ਨੂੰ ਵਾਰ-ਵਾਰ ਫੋਨ ਕਰਕੇ, ਪਰ ਸੈਕਟਰੀ ਸਾਹਿਬ ਸਾਨੂੰ ਕਹਿੰਦੇ ਵੀ ਅੱਜ ਕਰਾਊਂ, ਕੱਲ੍ਹ ਕਰਾਊਂਗਾ ਜੀ। ਵੀ ਕੱਲ੍ਹ ਸੋਲਾਂ ਛੇ ਨੂੰ ਜੀ ਸੈਕਟਰੀ ਸਾਹਿਬ ਨੇ ਪਤਾ ਨਹੀਂ ਕਿੱਥੇ ਬੋਲੀ ਕਰਾਈ ਆ, ਕਿੱਥੇ ਨਹੀਂ ਕਰਾਈ, ਸਾਨੂੰ ਪਤਾ ਲੱਗਿਆ ਸ਼ਾਮੀ। ਜਦੋਂ ਅੱਜ ਅਸੀਂ ਵੀਡੀਓ ਦਫ਼ਤਰ ਆਏ ਜੀ, ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਸੈ ਉਹ ਕਹਿੰਦੇ ਵੀ ਸੈਕ ਹੋ ਗਈ ਕੱਲ੍ਹ ਬੋਲੀ ਜੀ। ਬੋਲੀ ਸਰਪੰਚ ਸਾਹਿਬ ਮਨਦੀਪ ਨੇ ਆਪਣੇ ਘਰੇ ਕਰਾ ਲਈ, ਆਪਣੇ ਚੇਤੇ ਚਾਚੇ ਦੇ ਨਾਂ 'ਤੇ ਪਰਚੀ ਕਟਾ ਕੇ ਜ਼ਮੀਨ ਉਹਨੇ ਆਪ ਖੁਦ ਵਾਹੁਣੀ ਆ ਜੀ, ਅਤੇ ਪੰਜ ਪਰਸੈਂਟ ਨੂੰ ਜੀ। ਹਾਲਾਂਕਿ ਮੈਂ ਪੱਚੀ ਤੀਹ ਪਰਸੈਂਟ ਨੂੰ ਵਾਧਾ ਕਰਕੇ, ਗੌਰਮੈਂਟ ਨੇ ਕਿਹਾ ਸੀ ਵੀਹ ਪਰਸੈਂਟ, ਮੈਂ ਪੱਚੀ ਤੀਹ ਪਰਸੈਂਟ ਵਾਧਾ ਕਰਕੇ ਬੋਲੀ ਜ਼ਮੀਨ ਨੂੰ ਲੈਣ ਨੂੰ ਤਿਆਰ ਹਾਂ ਜੀ। ਮੈਂ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ ਵੀ, ਡੀ ਡੀ ਪੀ ਓ ਸਾਹਿਬ ਨੂੰ ਵੀ, ਡਾਇਰੈਕਟਰ ਸਾਹਿਬ ਨੂੰ ਵੀ, ਵੀ ਇਹ ਬੋਲੀ ਕੈਂਸਲ ਕਰਕੇ ਦੁਬਾਰਾ ਕਰਾਈ ਜਾਵੇ ਜੀ। ਮੈਂ ਜ਼ਮੀਨ ਪੱਚੀ ਤੀਹ ਪਰਸੈਂਟ ਲੈਣ 'ਤੇ ਵੱਧ ਲੈਣ 'ਤੇ ਤਿਆਰ ਹਾਂ ਜੀ।
ਬਾਈ ਜੀ, ਮੈਂ ਮਨਦੀਪ ਸਿੰਘ, ਸਰਪੰਚ ਪਿੰਡ ਵਰਮਾ। ਦੇਖੋ ਜੀ, ਇਹ ਸ਼ਰਾਰਤੀ ਬੰਦੇ ਨੇ ਜੀ, ਇਹ ਸਾਡੇ ਪਿੰਡ ਦਾ ਪਹਿਲਾਂ ਵੀ ਬੜਾ ਨੁਕਸਾਨ ਕਰਾ ਚੁੱਕੇ ਨੇ।
ਜੀ।
ਸਾਨੂੰ ਜਿੱਦਾਂ ਦੀ ਪੰਚਾਇਤ ਨੇ ਸਹੁੰ ਚੁੱਕੀ ਆ, ਉਸ ਦਿਨ ਤੋਂ ਇਹ ਕਲੇਸ਼ ਪਾਉਂਦੇ ਆ ਰਹੇ ਨੇ। ਇਹ ਬਕਾਇਦਾ ਬੀਡੀਓ ਸਾਹਿਬ ਕੋਲ ਵੀ ਲਿਖ ਕੇ ਦੇ ਕੇ ਗਏ ਨੇ ਵੀ ਅਸੀਂ ਸਰਪੰਚ ਨਾਲ ਸਹਿਮਤ ਨਹੀਂ ਹੈਗੇ, ਅਸੀਂ ਕਿਸੇ ਕੰਮ 'ਚ ਸਾਈਨ ਨਹੀਂ ਕਰਨੇ। ਡੀਡੀਪੀਓ ਸਾਹਿਬ ਕੋਲ ਵੀ ਦੇ ਕੇ ਆਏ ਨੇ। ਸਾਡੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਕਿਸੇ ਤੁਹਾਡੇ ਵਿਕਾਸ ਕਾਰਜ ਨਾਲ, ਕਿਸੇ ਕੰਮ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਜੀ।
ਦੇਖੋ ਜੀ, ਜਿਹੜੀ ਇਹ ਬੋਲੀ ਦੀ ਗੱਲ ਕਰਦੇ ਨੇ ਪੰਚਾਇਤ ਵਾਲੀ ਜ਼ਮੀਨ ਦੀ, ਉਹ ਸਹੀ ਜੋ ਗੌਰਮੈਂਟ ਦੀਆਂ ਹਦਾਇਤਾਂ ਨੇ ਉਹਦੇ ਅਕੋਰਡਿੰਗ ਹੋਈ ਆ, ਕੋਈ ਉਹਦੇ ਵਿੱਚ ਫਰਕ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਕਹਿੰਦੇ ਸਾਡੇ ਪੰਚਾਂ ਨੂੰ ਦੱਸਿਆ ਨਹੀਂ ਹੈਗਾ। ਆਹ ਦੇਖੋ ਜੀ, ਇਹਨਾਂ ਨੂੰ ਮੈਂ ਪਹਿਲਾ ਨੋਟਿਸ ਕੱਢਿਆ ਸੀਗਾ ਏਜੰਡਾ ਜੀ ਇੱਕੀ ਚਾਰ ਦੋ ਹਜ਼ਾਰ ਪੱਚੀ ਨੂੰ ਵੀ ਆਪਾਂ Shamlat Zameen ਦੀ ਬੋਲੀ ਕਰਾਉਣੀ ਆ।
ਹੂੰ ਹੂੰ
ਇਹਨਾਂ ਨੇ ਏਜੰਡਾ ਲੈਣ ਤੋਂ ਵੀ ਇਨਕਾਰ ਕਰਤਾ ਜੀ। ਆਹ ਸਾਡੇ ਚੌਕੀਦਾਰ ਸਾਹਿਬ ਦੀ ਰਿਪੋਰਟ ਆ, ਇਹਨਾਂ ਨੇ ਏਜੰਡਾ ਵੀ ਨਹੀਂ ਲਿਆ।
ਹੂੰ
ਫਿਰ ਅਸੀਂ ਦੂਸਰਾ ਏਜੰਡਾ ਕੱਢਿਆ ਜੀ ਪੱਚੀ ਚਾਰ ਪੱਚੀ ਨੂੰ ਜੀ।
ਉਹਦੇ ਵਿੱਚ ਫਿਰ ਇਹਨਾਂ ਨੇ ਉਹੀ ਅਸੀਂ ਵਿਕਾਸ ਕਾਰਜਾਂ ਸੰਬੰਧੀ, ਐਮਪੀ ਤੋਂ ਗ੍ਰਾਂਟ ਲੈਣ ਸੰਬੰਧੀ, ਸ਼ਮਸ਼ਾਨ ਘਾਟ ਦਾ ਕੰਮ ਸ਼ੁਰੂ ਕਰਾਉਣ ਸੰਬੰਧੀ, ਬਰਮਾ ਦਾ ਕੰਮ ਸ਼ੁਰੂ ਕਰਾਉਣ ਸੰਬੰਧੀ, Shamlat Zameen ਦੀ ਬੋਲੀ ਕਰਾਉਣ ਸੰਬੰਧੀ ਜੀ ਇਹ ਨੋਟਿਸ ਬਕਾਇਦਾ ਕੱਢੇ ਨੇ ਇਹਨਾਂ ਨੂੰ, ਪਰ ਇਹਨਾਂ ਨੇ ਏਜੰਡਾ ਲੈਣ ਤੋਂ ਜਵਾਬ ਕਰਤਾ, ਨਾ ਇਹ ਉੱਥੇ ਹਾਜ਼ਰ ਹੋਏ ਨੇ।
ਜੀ।
ਹੁਣ ਤੁਸੀਂ ਦੱਸੋ ਜੀ, ਇਹ ਕਹਿੰਦੇ ਸਾਡੇ ਪੰਚਾਂ ਨੂੰ ਦੱਸਿਆ ਨਹੀਂ ਹੈਗਾ, ਮੈਂ ਕੀ ਨਹੀਂ ਦੱਸਿਆ। ਉਦੋਂ ਬਾਅਦ ਬੀਡੀਪੀਓ ਸਾਹਿਬ ਨੇ ਆਪਦਾ ਨੋਟਿਸ ਕੱਢਿਆ, ਉੱਥੇ ਵੀ ਇਹ ਗੈਰ ਹਾਜ਼ਰ ਰਹੇ ਨੇ।
ਨਹੀਂ, ਉਹ ਕਹਿੰਦੇ ਜੀ ਪੰਜ ਪਰਸੈਂਟ ਤੇ ਬੋਲੀ ਹੋਈ ਹੈ, ਦੋ ਵਾਰ ਕੈਂਸਲ ਹੋਈ ਹੈ ਪਹਿਲਾਂ। ਉਹ ਕਹਿੰਦੇ ਸਾਨੂੰ ਨੌਲੇਜ ਨਹੀਂ ਹੈ ਜੀ।
ਹਾਂਜੀ ਬਿਲਕੁਲ ਹੋਈ ਆ ਜੀ, ਦੋ ਵਾਰ ਕੋਈ ਲੈਣੇ ਵਾਲਾ ਨਹੀਂ ਸੀਗਾ ਜੀ ਬੋਲੀ।
ਉਹ ਬੰਦਾ ਕਹਿੰਦਾ ਜੀ ਮੈਂ ਪੱਚੀ ਤੀਹ ਪਰਸੈਂਟ ਬਾਬਤ ਤੇ ਲੈਣ ਨੂੰ ਤਿਆਰ ਹਾਂ ਜੀ।
ਦੇਖੋ ਜੀ, ਫਿਰ ਲੈਂਦਾ ਜੀ, ਅਸੀਂ ਤਾਂ ਬੋਲੀ ਓਪਨ ਕਰਾਈ ਆ, ਬਕਾਇਦਾ ਵੀਡੀਓ ਬਣੀ ਆ, ਗੁਰਦੁਆਰਾ ਸਾਹਿਬ ਦੇ ਬਾਹਰ ਜਿੱਥੇ ਅੱਗੇ ਬੋਲੀ ਹੁੰਦੀ ਆ ਉੱਥੇ ਬੋਲੀ ਹੋਈ ਆ ਜੀ।
ਜਾਣੀ ਉਹਨਾਂ ਵੱਲੋਂ ਲਾਏ ਗਏ ਦੋਸ਼ ਜਿਹੜੇ ਗਲਤ ਸਾਰੇ ਹੈ।
ਬਿਲਕੁਲ ਜੀ ਬਿਲਕੁਲ, ਕੋਈ ਨਹੀਂ ਜੀ, ਅੱਗੇ ਤੋਂ ਇਹਨਾਂ ਦਾ ਕਰਾਂਗੇ ਹਾਲੇ, ਸਾਡੇ ਤੇ ਇਹਨਾਂ ਤੇ ਅਸੀਂ ਮਾਨਹਾਨੀ ਦਾ ਕੇਸ ਲਾਵਾਂਗੇ ਜੀ, ਜਿਹੜਾ ਸਾਨੂੰ ਬਗੈਰ ਮਤਲਬ ਤੋਂ ਹਰਾਸਮੈਂਟ ਕਰ ਰਹੇ ਨੇ, ਸਾਡੀ ਬੇਇੱਜ਼ਤੀ ਕਰ ਰਹੇ ਨੇ।
ਠੀਕ ਠੀਕ।
ਸੇਮ ਸਿੰਘ ਹੈ ਜੀ, ਬਰਮਾ ਪਿੰਡ ਦੇ।
ਕਿਹੜਾ ਪਿੰਡ ਦੇ ਸਰਪੰਚ ਦਾ ਮੈਂਬਰ ਸੀ ਜੀ? ਜਿਹੜੀ ਪੰਚਾਇਤ ਦੀ ਬੋਲੀ ਹੋਈ ਹੈ ਕੱਲ, ਉਹਦੇ ਬਾਰੇ ਤੁਹਾਨੂੰ ਨੌਲੇਜ ਸੀਗੀ ਵਿੱਚ?
ਹਾਂਜੀ, ਬਿਲਕੁਲ ਹੀ ਨੌਲੇਜ ਹੈਗੀ ਸਾਡੇ।
ਤੁਹਾਨੂੰ ਦੱਸਿਆ ਨਹੀਂ ਜੀ?
ਸਾਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈਗੀ ਨਾ, ਸਾਨੂੰ ਕਿਸੇ ਦਾ ਫੋਨ ਕਾਲ ਆਇਆ ਨਾ, ਪਿੰਡ 'ਚ ਅਲੌਸਮੈਂਟ ਹੋਈ ਆ।
ਹਾਂਜੀ। ਅੱਛਾ ਜੀ। ਦੋ- ਦੋ ਵਾਰ ਪਹਿਲਾਂ ਤਾਂ ਦੋ ਵਾਰ ਪਹਿਲਾਂ ਰਿਜੈਕਟ ਹੋਈ ਹੈ, ਤੁਹਾਨੂੰ ਪਤਾ ਬੋਲੀ
ਹਾਂ, ਸਾਨੂੰ ਬਿਲਕੁਲ ਸਾਨੂੰ ਉਹਦੇ ਬਾਰੇ ਵੀ ਸਾਨੂੰ ਨਹੀਂ ਪਤਾ। ਜਿਹੜੀ ਪਹਿਲਾਂ ਰਿਜੈਕਟ ਉਹਦੇ ਬਾਰੇ ਵੀ ਸਾਨੂੰ ਨਹੀਂ ਪਤਾ।
ਉਹਦੇ ਬਾਰੇ ਤੁਹਾਨੂੰ?
ਇਹਨਾਂ ਨੇ ਆਪੇ ਅਲੌਸਮੈਂਟ ਕਰਾ ਕੇ, ਅਲੌਸਮੈਂਟ ਕਰਾ ਜ਼ਰੂਰ ਕਰਾਤੀ, ਮੁੜ ਕੇ ਸੈਕਟਰੀ ਸਾਹਿਬ ਉੱਥੇ ਪਿੰਡ ਜਾਂਦੇ ਨਹੀਂ ਸੀ, ਬੋ ਬੋਲੀ ਕੈਂਸਲ।
ਹੂੰ।
ਸਾਨੂੰ ਨਹੀਂ ਪਤਾ ਇਹ ਚੀਜ਼ ਬਾਰੇ ਨਾ ਜਾਂ ਹੁਣ ਪਤਾ, ਕੱਲ੍ਹ ਬੋਲੀ ਹੋਈ, ਸਾਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਵੀ
ਅੱਛਾ, ਤੁਸੀਂ ਫਿਰ ਅ, ਜੀ ਉਹਨਾਂ ਨੇ ਕਿਹਾ ਵੀ ਤੁਸੀਂ ਕਿਹਾ ਸੀ ਪੰਚਾਇਤ ਮੈਂਬਰ ਨੇ ਕੰਮ ਨਹੀਂ ਕਰਨਾ ਹੈਗਾ ਇਹ।
ਨਹੀਂ ਕੰਮ ਬਾਰੇ ਨਹੀਂ ਹੈਗੀ ਇਹ ਗੱਲ।
ਸਹਿਮਤ।
ਸਾਰੇ ਜਤਾਈ ਆ, ਮੀਡੀਅਮ ਮੈਡਮ ਦੇ ਵੀ, ਡੀਡੀਪੀਓ ਮੈਡਮ ਦੇ ਵੀ, ਭਾਈ ਅਸੀਂ ਸਰਪੰਚ ਨਾਲ ਸਹਿਮਤ ਨਹੀਂ ਹੈਗੇ ਬਸ।
ਹੂੰ।
ਹੋਰ ਸਾਨੂੰ ਵੀ ਕੰਮ ਬਾਰੇ ਕੋਈ ਖਿਆਲ ਨਹੀਂ। ਹੁਣ ਸਾਡੇ ਪਿੰਡ ਬੀਹੀ ਬਣੀ ਆ, ਰੋਕਣੀ ਦੀ ਰੋਕ ਸਕਦੇ ਸੀ, ਅਸੀਂ ਨਹੀਂ ਰੋਕੀ।
ਸਰਪੰਚ ਦਾ ਗਲਤ ਸ਼ਬਦ ਬੋਲਦਾ।
ਹਾਲਾਂਕਿ ਜਿਹੜੀ ਨਰੇਗਾ ਦੀ ਬੀਹੀ ਬਣੀ ਆ, ਉਹਦੇ ਸਾਈਡ ਸਾਹਿਬ ਦੇ ਸਾਰੀ ਦੋ ਨੰਬਰ 'ਤੇ ਕੰਮ ਕਰਿਆ ਇਹਨਾਂ ਨੇ, ਸਿੱਧੀ ਗੱਲ ਹੈ ਜੀ। ਪਲਾਂਟੇਸ਼ਨ ਦਾ ਮਸਟਰੋਲ ਆਉਂਦਾ ਸੀ, ਮੈਂਬਰ ਲੱਗਦੀ ਸੀ ਬੀਹੀ ਦੇ ਵਿੱਚ।
ਅੱਛਾ, ਉਹ 'ਚ ਵੀ ਘਪਲੇਬਾਜ਼ੀ ਹੋਈ ਹੈ ਤੁਹਾਡੇ?
ਹਾਂਜੀ, ਉਹਦੀ ਘਪਲਾ ਹੋਇਆ।
ਠੀਕ।
ਹਰਦੇਵ ਸਿੰਘ ਜੀ, ਮੇਰੇ ਘਰ ਵਾਲੀ ਪੰਚ ਨਹੀਂ ਹੈ ਜੀ।
ਅੱ- ਅੱਛਾ, ਕੀ ਤੁਹਾਨੂੰ ਪਤਾ ਜੀ ਤੁਹਾਡੀ ਵਾਈਫ ਨੂੰ ਜਾਂ ਵੀ ਅੱਜ ਬੋਲੀ ਹੋਈ ਹੈ ਜੀ ਪਿੰਡ ਦੇ ਪਿੰਡ ਦੇ ਕੋਈ ਅਨਾਉਂਸਮੈਂਟ ਕਰਵਾਈ ਗਈ ਆ ਪਿੰਡ ਦੇ ਵਿੱਚ?
ਨਾ ਨਾ ਜੀ, ਕਿਸੇ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ ਸਾਡੇ ਜੀ। ਨਾ ਕੋਈ ਲੌਸਮੈਂਟ ਨਹੀਂ ਹੋਈ ਜੀ, ਜਮਾਂ ਹੀ ਨਹੀਂ ਪਤਾ ਜੀ ਕਿਸੇ ਨੂੰ, ਅੱਧੇ ਪਿੰਡ ਨੂੰ ਨਹੀਂ ਪਤਾ ਹੈਗਾ, ਇਹਨਾਂ ਨੂੰ ਪਤਾ ਪੰਜ ਸੱਤ ਬੰਦਿਆਂ ਨੂੰ, ਹੋਰ ਕਿਸੇ ਨੂੰ।
ਹੈ ਜੀ। ਅੱਛਾ ਅੱਛਾ ਜੀ। ਤੁਸੀਂ ਹੁਣ ਕੀ ਚਾਹੁੰਦੇ ਹੋ ਜੀ ਇਹ
ਅਸੀਂ ਕਹਿੰਦੇ ਬੋਲੀ ਹੋਣੀ ਚਾਹੀਦੀ ਪਿੰਡ 'ਚ ਲੌਸਮੈਂਟ ਕਰਕੇ, ਹਾਂ ਜੀ, ਸਾਰੇ ਸਾਹਮਣੇ ਬੋਲੀ ਹੋਵੇ,
ਦੁਬਾਰਾ? ਹੈ ਜੀ।
ਹਾਂ, ਬਸ ਇਹੀ ਇਹ ਚਾਹੁੰਦੇ।
ਵੀਡੀਓ ਬਣਾ ਕੇ ਬੋਲੀ ਹੋਵੇ ਪਿੰਡ ਦੇ ਵਿੱਚ।